ਸ਼ਹਿਦ ਨਾਲੋਂ ਮਿੱਠੇ ਬਿੱਲੋ ਮਾਲਵੇ ਦੇ ਜੱਟ ਨੀ ਹੈ, ਲੰਡੀਆਂ ਨੇ ਜੀਪਾਂ ਨਾਲ ਵੇਲੀਆਂ ਦੇ ਗੱਠ ਨੀ, ਡੱਬ ਲੱਗੇ ਗੁੱਟ ਲੱਗੀ ਹੀਰੇ।
ਇੰਨੀਆਂ ਗੱਡੀਆਂ ਸਰ ਤੁਸੀਂ ਹੈਲਪ ਦੇ ਤੌਰ ਤੇ ਭੇਜੀਆਂ ਨੇ ਆਰਮੀ ਨੂੰ, ਜਿਹੜੀਆਂ ਪੰਜਾਬ 'ਚ ਫਲੱਡ ਦੀ ਸਿਚੁਏਸ਼ਨ ਹੈ, ਔਰ ਤੁਸੀਂ ਆਪਦੇ ਵੱਲੋਂ ਇਹ ਇਨਸਾਨੀਅਤ ਦੇ ਨਾਤੇ ਲੋਕਾਂ ਨੂੰ ਰੈਸਕਿਊ ਕਰਨ ਲਈ ਭੇਜੀਆਂ ਨੇ ਫ੍ਰੀ ਆਫ ਕੋਸਟ?
ਬਿਲਕੁਲ ਜੀ। ਬਿਲਕੁਲ ਜੀ, ਕੁਝ ਦਿਨ ਨਹੀਂ, ਕੁਝ ਹਫ਼ਤੇ ਪਹਿਲਾਂ ਜਦੋਂ ਕਿਸ਼ਤਵਾੜ ਵਿੱਚ ਲੈਂਡਸਲਾਈਡ ਹੋਈ ਸੀ, ਉੱਤਰਾਖੰਡ ਵਿੱਚ ਲੈਂਡਸਲਾਈਡ ਹੋਈ ਸੀ, ਤੇ ਸਾਡੇ ਜਿਹੜੇ ਕੰਪਨੀ ਦੇ ਵਰਿਸ਼ਠ ਅਧਿਕਾਰੀ ਨੇ ਮਿਸਟਰ ਪਾਰਥ ਜਿੰਦਲ, JSW group ਦੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹਨਾਂ ਨੂੰ ਰਾਹਤ ਕਾਰਜ ਵਿੱਚ ਇਸਤੇਮਾਲ ਕਰਨਾ ਹੈ, ਤੇ ਉਹਨਾਂ ਨੇ ਕਿਹਾ ਸੀ ਇਮੀਡੀਏਟਲੀ ਗੱਡੀਆਂ ਨੂੰ ਰਸ਼ ਕਰੋ ਹੈਲਪ ਵਾਸਤੇ, ਤੇ ਗੱਡੀਆਂ ਕਿਸ਼ਤਵਾੜ ਵੀ ਗਈਆਂ ਸੀ, ਉੱਤਰਾਖੰਡ ਵੀ ਗਈਆਂ ਸੀ।
ਜਾਂ ਕੁਝ ਚਾਰਜੇਸ ਕੀਤਾ ਤੁਸੀਂ?
ਉੱਥੇ ਆਪਰੇਸ਼ਨ ਕਰਨ ਤੋਂ ਬਾਅਦ ਉਹਨਾਂ ਦੇ ਫ੍ਰੀ ਹੁੰਦੇ ਸਾਰ ਹੀ ਪੰਜਾਬ 'ਚ ਹੜ੍ਹ ਆ ਗਏ, ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਹੁਣ ਪੰਜਾਬ ਡਾਇਰੈਕਟ ਕਰ ਦਿਓ, ਜਾ ਕੇ ਪੰਜਾਬ ਵਿੱਚ ਸਪੋਰਟ ਕਰਨਗੇ। ਇਹ ਬਿਲਕੁਲ ਹਿਊਮੈਨੀਟੇਰੀਅਨ ਇਨੀਸ਼ੀਏਟਿਵ ਹੈ। ਕੋਈ ਇਹਦੇ 'ਚ ਮੋਨਿਟਰੀ ਗੇਨ ਨਹੀਂ ਸਾਨੂੰ, ਕੋਈ ਕਿਸੇ ਤੋਂ ਅਸੀਂ ਕਿਰਾਇਆ ਨਹੀਂ ਲਿੱਤਾ, ਕਿਸੇ ਤੋਂ ਅਸੀਂ ਰਿਲੀਫ ਮੈਜਰ ਪੈਸੇ ਨਹੀਂ ਲੈ ਰਹੇ। ਇਹ ਸਿਰਫ JSW group ਦਾ ਇੱਕ ਹਿਊਮੈਨੀਟੇਰੀਅਨ ਸਪੋਰਟ ਐਫਰਟ ਹੈ, ਜਿੱਥੇ ਉਹ ਕੀ ਲੋਕਾਂ ਦੀ ਮਦਦ ਕਰਨ ਵਾਸਤੇ ਇਹਨਾਂ ਨੇ ਗੱਡੀਆਂ ਉਤਾਰੀਆਂ ਨੇ। ਚਾਰ ਗੱਡੀਆਂ ਭੇਜੀਆਂ ਨੇ ਅਸੀਂ, ਤੇ ਉਹ ਗੱਡੀਆਂ ਅੱਜ ਦੀ ਡੇਟ ਤੁਹਾਨੂੰ ਪਤਾ ਹੈ DC Amritsar ਦੇ ਨਾਲ ਅਟੈਚ ਨੇ। ਉਹ ਮੈਡਮ ਉੱਥੇ ਉਹਨਾਂ ਨੂੰ ਕੰਮ ਤੇ ਲਾਇਆ ਹੋਇਆ ਇਹਨਾਂ ਨੇ, ਤੇ ਸਵੇਰ ਦੇ ਲੱਗੇ ਹੋਏ ਨੇ। ਹੋ ਸਕਦਾ ਹੈ ਅੱਜ ਰਾਤ ਵੀ ਕੰਮ ਕਰਨ, ਡੇ ਨਾਈਟ ਆਪਰੇਸ਼ਨ ਕਰ ਸਕਦੀ ਗੱਡੀ, ਜਿਹੜਾ ਕਿ ਬਹੁਤ ਵੱਡੀ ਇੱਕ ਆਪ 'ਚ ਬੜੀ ਖਾਸੀਅਤ ਹੈ, ਕਿਉਂਕਿ ਜਿਹੜੇ ਹੈਲੀਕਾਪਟਰ ਹੁੰਦੇ ਨੇ ਜਾਂ ਕੋਈ ਦੂਜੇ ਰਾਹਤ ਕਾਰਜ ਹੁੰਦੇ ਨੇ, ਉਹ ਰਾਤ ਨੂੰ ਰੁਕ ਜਾਂਦੇ ਨੇ, ਪਰ ਇਹ ਗੱਡੀ ਨੂੰ ਦਿਨ ਰਾਤ ਕੰਮ ਕਰਨ ਦੀ ਖਮਤਾ ਰੱਖਦੀ ਹੈ। 60 ਘੰਟੇ ਆਪਰੇਟ ਕਰ ਸਕਦੀ ਵਿਦਆਊਟ ਸਟਾਪਿੰਗ। ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਉਮੀਦ ਕਰਦੇ ਹਾਂ ਕਿ ਲੋਕਾਂ ਦੀ ਸਹਾਇਤਾ।
Where are you from?
I'm from Russia, my husband from the Netherlands. Yeah, we love it. We are Sikh, so we follow it. Yeah.
ਦੇਖੋ ਕਿ ਇਹ ਬੜੀ ਲਾਜਵਾਬ ਤਸਵੀਰ, ਲਾਜਵਾਬ ਜਿਹੜੇ ਨੇ ਗੁਰੂ ਦੇ ਸਿੰਘ ਸਜੇ ਹੋਏ ਨੇ, ਵੀਰ ਔਰ ਭੈਣ ਸਾਡੀ, ਔਰ ਨਾਲ ਉਹਨਾਂ ਦੇ ਕੁਝ ਹੋਰ ਵੀ ਜਿਹੜੇ ਸਿੰਘ ਬੈਠੇ ਹੋਏ ਨੇ। ਅੱਜ ਦੇ ਦਿਨ ਇਸ ਫੈਸਟੀਵਲ ਦੇ ਵਿੱਚ, ਖਾਸ ਤੌਰ ਤੇ ਹੋਲੇ ਮਹੱਲੇ ਦੇ ਵਿੱਚ ਜਿਹੜੇ ਨੇ ਉਹ
ਦਿਲਜੀਤ ਦੋਸਾਂਝ ਦੀ ਪੂਰੀ ਟੀਮ, ਸੋਨਾਲੀ ਸਿੰਘ ਔਰ ਉਹਨਾਂ ਦੇ ਸਾਥੀ ਇੱਥੇ ਆਏ ਹੋਏ ਆ ਔਰ ਉਹ ਕਹਿ ਰਹੇ ਆ ਕਿ ਅਸੀਂ ਵੱਡਾ ਕੁਝ ਕਰਨਾ ਚਾਹੁੰਦੇ ਆ, ਸਿਰਫ ਇਹ ਨਹੀਂ ਹੈ ਕਿ ਚਾਰ ਚੀਜ਼ਾਂ ਵੰਡ ਕੇ ਚਲੇ ਜਾਈਏ।
ਜੀਤ ਨਾਲ ਸੋਨਾਲੀ ਉੱਥੇ ਆਈ ਬੈਠੇ, ਉਹ ਕਹਿੰਦੇ ਪੁੱਛੋ ਕਿੰਨੇ ਘਰ ਜਿਹੜੇ ਫੰਡਸ ਕਰੀਏ, ਸਾਨੂੰ ਇਹ ਨਾ ਪੁੱਛੋ ਕਿੰਨਾ ਪੈਸਾ ਚਾਹੀਦਾ, ਤੁਹਾਨੂੰ ਜਿੰਨਾ ਜੋ ਬਣਾਉਣਾ ਬਣਾਈ ਚਲੋ।
ਮੱਲੇ ਬੁਰਜ ਮਨਾਰੇ ਕਾਵਾਂ, ਉੱਥੇ ਰਹਿ ਗਈਆਂ ਮੱਝਾਂ ਗਾਵਾਂ, ਕਿੱਦਾਂ ਮੁਲਕ ਲੁਟਾਏ ਸ਼ਾਵਾਂ, ਅੰਮ੍ਰਿਤਸਰ ਨੂੰ ਕਿਹੜੀਆਂ ਰਾਵਾਂ। ਬੱਚੇ ਹਿੱਕ ਨਾ ਲਾ ਕੇ ਮਾਵਾਂ ਜਾਨ ਬਚਾ ਕੇ ਦੌੜਦੀਆਂ, ਹਾਏ ਮੈਨੂੰ ਫੇਰ।
ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੇ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ ਸੁੱਖ।
ਪਾਣੀ ਵੇਖ ਕਿਸ ਤਰ੍ਹਾਂ ਆਉਣ ਡਿਆ ਵਾ। ਜ਼ਿਆਦਾ ਹੀ ਗੁਰੂ ਅਸੀਂ ਧੰਨਵਾਦ ਕਰਦੇ ਤੁਹਾਡਾ ਜਿਹੜੇ ਇੱਥੇ ਲੈ ਕੇ ਕਿਸ਼ਤੀਆਂ ਪਹੁੰਚੇ ਜੇ। ਰਾਸ਼ਨ ਪਾਣੀ ਦਿੱਤਾ ਗਰੀਬਾਂ ਦੇ, ਧੰਨਵਾਦ ਤੁਹਾਡਾ ਬਾਬਾ ਜੀ। ਧੰਨਵਾਦ ਤੁਹਾਡਾ ਬਾਪੂ ਜੀ, ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਰਣਜੀਤ ਸਿੰਘ ਜੀ, ਮੈਂ ਪਿੰਡ ਤਲਵੰਡੀ ਰਾਏ ਸਾਧੂ ਤੋਂ ਜੀ। ਮੱਲਾ ਤੁਸੀਂ ਸਾਡੇ ਕੋਲ ਪਹੁੰਚੇ ਨੇ, ਅਸੀਂ ਤੁਹਾਡੇ ਬਹੁਤ ਹੀ ਬਹੁਤ ਧੰਨਵਾਦੀ ਹਾਂ। ਇਹੋ ਜਿਹੀਆਂ ਮਹਾਂਪੁਰਸ਼ਾਂ ਨੂੰ ਵੇਖਣਾ, ਦਰਸ਼ਨ ਕਰਨਾ ਮਹਾਨ ਹੈ। ਬਾਕੀ ਨੁਕਸਾਨ ਤੇ ਚਲੋ ਚਲੋ ਹੈਗਾ ਹੈਗਾ ਹੀ ਆ, ਲੇਕਿਨ ਜਿਹੜਾ ਤੁਸੀਂ ਸਾਡਾ ਸਾਥ ਦਿੰਦੇ ਨਾ, ਇਹ ਭਵਿੱਖ 'ਚ ਖਾਲਸਾ ਜਿੰਦਾਬਾਦ ਹੈ ਤੇ ਖਾਲਸਾ ਜਿੰਦਾਬਾਦ ਹਮੇਸ਼ਾ ਰਹਿਣਾ।
ਰੋਟੀ ਪਿੱਛੇ ਭੱਜਿਆ ਬੰਦਾ ਉਮਰ ਗਵਾ ਲੈਂਦਾ, ਟੱਬਰ ਪਾਲਣੇ ਸੌਖੇ ਨਹੀਂਓ ਕੱਲੇ ਕਹਿਰਾਂ ਨੂੰ।
ਕਈ ਵਾਰੀ ਤਾਂ ਮਾਰ ਮੁਕਾਤੇ ਤੇ ਅੱਜ ਵੀ ਜਿਉਂਦੇ ਨੇ। ਕਿੱਥੋਂ ਫੰਡਿੰਗ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ, ਕਿੱਥੋਂ ਫੰਡਿੰਗ ਆਉਂਦੀ ਕਹਿੰਦੇ, ਕਿੱਥੋਂ ਲੰਗਰ ਲਾਉਂਦੇ। ਇਹ ਬੰਤੇ ਚੁੱਕ ਦਿੱਲੀ ਦੀ ਝੋਲੀ, ਤਰਲੇ ਮਿੰਨਤ ਗੁਜ਼ਾਰੇ, ਖਾੜਕੂ ਸਿੰਘ ਮੁਕੇ ਨਹੀਂ ਹਾਲਾ, ਤੁਸੀਂ ਫੌਜ ਲਾਹਾਰੇ। ਇੱਕ ਵਾਰ ਦਿਓ ਮੌਕਾ ਮੈਨੂੰ, ਸੱਚੀ ਆਖ ਸੁਣਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮੁਕਾਵਾਂ। ਤੇ ਚੁੱਕ ਦਿੱਲੀ ਦੀ ਝੋਲੀ, ਤਰਲੇ ਮਿੰਨਤ ਗੁਜ਼ਾਰੇ, ਖਾੜਕੂ ਸਿੰਘ ਮੁਕੇ ਨਹੀਂ ਹਾਲਾ, ਤੁਸੀਂ ਫੌਜ ਲਾਹਾਰੇ। ਇੱਕ ਵਾਰ ਦਿਓ ਮੌਕਾ ਮੈਨੂੰ, ਸੱਚੀ ਆਖ ਸੁਣਾਵਾਂ, ਚੀਫ ਮਿਨਿਸਟਰ ਬਣ ਕੇ ਕਹਿੰਦਾ ਖਾੜਕੂ ਸਿੰਘ ਮੁਕਾਵਾਂ। ਮੈਂ ਵੀ ਸਿੱਖ ਹਾਂ, ਵੇਖੋ ਸਿੱਖ ਛੱਡੂ ਨਾ ਕੋਈ, ਜੇ ਕੋਈ ਛੱਡਾਂ ਸਿੰਘ ਜਿਉਂਦਾ ਕਹਿ ਦਿਓ ਦੇਸ਼ ਧਰੋਹੀ।
ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ। ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ। ਤੁਸੀਂ ਤਗੜਾ ਰੱਖੋ ਜੇਰਾ, ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਸਾਡੇ ਹਿੱਸੇ ਹੀ ਆ, ਪੰਜਾਬੀਆਂ ਦੇ ਹਿੱਸੇ ਹੀ ਆ। ਦਾ ਹੋ ਹੀ ਨਹੀਂ ਸਕਦਾ ਯਾਰ। ਮੈਂ ਤਾਂ ਪੰਜਾਬ ਦਾ ਜੰਮਿਆ ਜਾਇਆ, ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਬੋਲੀ ਦਾ ਪੁੱਤਰ ਹਾਂ। ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ਹਟ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ, ਕਦੀ ਵੀ ਨਹੀਂ ਹੋ ਸਕਦਾ। ਪੰਜਾਬ ਲਈ ਅਸੀਂ ਹਮੇਸ਼ਾ ਖੜੇ ਹਾਂ, ਜਿੰਨੇ ਜੋਗੇ ਵੀ ਹੈਗੇ ਆ, ਜਿੰਨਾ ਕੁ ਮਹਾਰਾਜ ਨੇ ਹੌਸਲਾ ਦਿੱਤਾ ਆ, ਜਿੰਨੀ ਕੁ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਹਮੇਸ਼ਾ ਪੰਜਾਬ ਲਈ ਖੜੇ ਆ। ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਉਹ ਗਾਣਿਆਂ ਜ਼ਰੀਏ ਹੋਵੇ, ਭਾਵੇਂ ਹੁਣ ਹੜ੍ਹਾਂ ਦੇ ਜ਼ਰੀਏ। ਅਸੀਂ ਪਹਿਲਾ ਸ਼ੋਅ ਕੀਤਾ ਗ੍ਰੈਂਡ ਪ੍ਰੇਰੇ, ਉਹਦੀ ਸਾਡੀ ਜਿੰਨੀ ਕਮਾਈ ਸੀ ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੇ ਸੇਵਾ ਚ ਲਾਵਾਂਗੇ।
ਚੱਲ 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 ਚੱਲ।
ਵਾਹਿਗੁਰੂ। ਬੋਲੇ ਸੋ ਨਿਹਾਲ।
ਇਹ ਲੋ ਜੀ, ਪੰਜਾਬ ਦੀ ਰੀਸ ਕਿਹਨੇ ਕਰਨੀ ਯਾਰ, ਪੰਜਾਬ ਦੀ ਰੀਸ। ਦੇਖੋ ਜਾ ਰਿਹਾ ਸਮਾਨ, ਸੇਵਾ ਬਹੁਤ ਯਾਰ, ਧੰਨ ਦੇ ਲੋਕ ਆ। ਤੇ ਇੱਕ ਉਧਰ ਸਾਡੇ ਹਿਮਾਚਲ ਦੇ ਵਿੱਚ ਜਿਹੜੀ ਮੋਮਬੱਤੀ 10 ਰੁਪਏ ਦੀ 80 ਰੁਪਏ ਦੀ ਕਰਤੀ ਵੀ ਲਾਈਟ ਨਹੀਂ ਆ ਰਹੀ। ਦੇਖੋ ਜੀ, ਹੈਂ, ਇਹ ਹੁੰਦੀ ਕਿ ਰੀਸ ਕਰ ਲੈਣੀ ਯਾਰ ਪੰਜਾਬ ਦੀ। ਜਿੰਨਾ ਮਰਜ਼ੀ ਕੋਈ ਕਹਿ ਲਵੇ ਇਹ ਵੀ ਚਿੱਟਾ ਲਾਉਂਦੇ ਆ, ਇਹ ਨਸ਼ਾ ਕਰਦੇ ਆ, ਮਤਲਬ ਨਹੀਂ ਆ। ਖੜਦੇ ਆ ਅਗਲੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਆ ਟਰੱਕ ਭਰ ਭਰ ਕੇ ਲਾਰੀਆਂ ਬਾਰੀਆਂ। ਦੇਖੋ ਤਾਂ ਜੀ, ਠੀਕ ਹੈ ਜੀ, ਉਹ ਦੇਖੋ ਲਾਈਨ 'ਚ ਜਾ ਰਹੀਆਂ। ਉਧਰ ਸਾਡੇ ਵਾਲਿਆਂ ਨੇ ਉੱਥੇ ਬੋਤਲ 100 ਰੁਪਏ ਦੀ ਕਰਤੀ ਹਿਮਾਚਲ 'ਚ ਉੱਪਰ, ਜਿੱਥੇ ਹੁਣ ਲਾਈਟ ਨਹੀਂ ਹੈਗੀ, 80 ਰੁਪਏ ਦੀ ਮੋਮਬੱਤੀ ਕਰੀ ਵੀ, ਜਿਹੜੀ 10-15 ਰੁਪਏ ਦੀ ਮੋਮਬੱਤੀ ਆ। ਫੇਰ ਤੁਸੀਂ ਕਹਿੰਦੇ ਜੀ ਐ ਆ ਉਹ ਆ, ਅਸੀਂ ਬੋਲਦੇ ਆ, ਫੇਰ ਤੁਹਾਨੂੰ ਤੱਤਾ ਲੱਗਦਾ ਥੋੜਾ ਜਿਹਾ, ਪਰ ਲੱਗਣਾ ਹੀ ਆ, ਝੱਲ ਲਓ ਮਾੜਾ ਮੋਟਾ ਹੁਣ। ਆਹ ਦੇਖੋ ਜੀ ਜਾ ਰਹੀਆਂ। ਇਹ ਜਿਹੜੇ ਹੜ੍ਹ 'ਚ ਉਧਰ ਪਰਿਵਾਰ ਡੁੱਬੇ ਹੋਏ ਆ, ਘਰ ਡੁੱਬੇ ਹੋਏ, ਉਹਨਾਂ ਖਾਤਰ ਟਰੱਕ ਭਰ ਭਰ ਕੇ ਜਾ ਰਹੇ ਜੀ। ਦੇਖੋ ਹੜ੍ਹ ਪੀੜਤਾਂ ਲਈ ਮੰਨਦੇ ਆ ਜੀ। ਫਿਰ ਆਹ ਚੱਲੀਆਂ ਲਾਰੀਆਂ।
ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਏ ਰਾਹ ਵੇ, ਰਾਹਾਂ ਤੇ ਗੁਆਚੇ ਮੇਰੇ ਫੁੱਲਾਂ ਜਿਹੇ ਚਾਅ ਵੇ। ਸੀ ਮੁਕੱਦਮੇ ਤਾਂ ਲੱਖਾਂ ਤੇ ਮੈਂ ਇੱਕ ਚੋਂ ਬਰੀ ਆਂ। ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ। ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ।
ਮੱਲੇ ਬੁਰਜ ਮਨਾਰੇ ਕਾਵਾਂ, ਉੱਥੇ ਰਹਿ ਗਈਆਂ ਮੱਝਾਂ ਗਾਵਾਂ। ਕਿੱਦਾਂ ਮੁਲਕ ਲੁਟਾਏ ਸ਼ਾਵਾਂ, ਅੰਬਰਸਰ ਨੂੰ ਕਿਹੜੀਆਂ ਰਾਵਾਂ। ਬੱਚੇ ਹਿੱਕ ਨਾਲ ਲਾ ਕੇ ਮਾਵਾਂ, ਜਾਨ ਬਚਾ ਕੇ ਦੌੜਦੀਆਂ। ਹਾਏ।
ਸਾਡੇ ਮੈਂ ਉਹ ਹੁਸ਼ਿਆਰਪੁਰ ਵਾਲੇ SHO ਨੂੰ ਆਹਨਾ ਵੀ ਮੇਰੇ ਵੀਰ ਛੇਤੀ ਆ, ਇਹਨਾਂ ਦੇ ਚਲਾਨ ਕਾਟੇ, ਟਾਇਰ ਵੀ ਵੱਡੇ ਸੀ ਤੇ ਡੈਕ ਵੀ ਲੱਗੇ ਸੀ। ਇਹ 20-20 ਲੱਖ ਦੇ ਟਰੈਕਟਰ ਆ ਤੇ ਰਾਵੀ ਦਰਿਆ ਦੇ ਵਿੱਚ ਤੂੜੀ, ਪਾਣੀ, ਪ੍ਰਸ਼ਾਦੇ ਪਏ, ਹਰ ਰਸਦ ਲੈ ਕੇ ਫਿਰਦੇ ਨੇ, ਫੀਡ, ਖਲ, ਤੇ ਇਹਨਾਂ ਦੇ ਚਲਾਨ ਕੱਟੀਏ। ਮੇਰਾ ਵੀਰ ਛੇਤੀ ਆ, ਇਹਨਾਂ ਨੂੰ ਡੱਕੀਏ, ਆਪਾਂ ਫੜ ਲਈਏ। ਇਹ ਤੁਹਾਡੀਆਂ ਗੱਡੀਆਂ ਉੱਥੇ ਨਹੀਂ ਕਾਮਯਾਬ ਜਿੱਥੇ ਸਾਡੇ ਟਰੈਕਟਰ ਜਾਣ ਡੇ ਨੇ, ਝੋਟੇ ਜਮਦੂਤ ਦੇ। ਤੁਸੀਂ ਸਾਡਾ ਟਰੈਕਟਰ ਸ਼ਹਿਰ।
ਸਭ ਨੂੰ ਰਜਾਉਣ ਵਾਲਾ ਅੱਜ ਪੰਜਾਬ ਡੁੱਬਿਆ ਪਿਆ। ਕਈਆਂ ਦੀਆਂ ਫਸਲਾਂ ਡੁੱਬ ਗਈਆਂ, ਘਰ ਡੁੱਬ ਗਏ ਤੇ ਕਈਆਂ ਦਾ ਜ਼ਮੀਰ ਡੁੱਬਿਆ ਪਿਆ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਪੰਜਾਬ ਨਾਲ ਕੋਈ ਨਹੀਂ ਖੜਾ। ਹੈਰਾਨੀ ਦੀ ਗੱਲ ਆ, ਪੰਜਾਬ ਨਾਲ ਸਿਰਫ ਪੰਜਾਬ ਹੀ ਖੜਾ।
ਐਸੀ ਪਈ ਵਕਤ ਦੀ।
ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਵਕਤਾਂ ਦਾ ਕੰਮ ਅਜ਼ਮਾਉਣਾ ਏ, ਹਰ ਪਾਸੋਂ ਘੇਰਾ ਪਾਉਣਾ ਏ। ਵਕਤਾਂ ਦਾ ਕੰਮ ਅਜ਼ਮਾਉਣਾ ਏ, ਹਰ ਪਾਸੋਂ ਘੇਰਾ ਪਾਉਣਾ ਏ। ਨੇ ਤਾਂ ਪਰਖਣੇ ਚਿਹਰੇ ਹੀ ਨੇ, ਪਰਵਾਹ ਨਾ ਕਰ। ਇਸ ਰਾਤ ਤੋਂ ਬਾਅਦ ਸਵੇਰੇ ਹੀ ਨੇ, ਪਰਵਾਹ ਨਾ ਕਰ। ਜੋ ਤੇਰੇ ਨੇ ਉਹ ਤੇਰੇ ਹੀ ਨੇ, ਪਰਵਾਹ ਨਾ ਕਰ। ਇਸ ਰਾਤ ਤੋਂ ਬਾਅਦ ਸਵੇਰੇ ਹੀ ਨੇ, ਪਰਵਾਹ ਨਾ ਕਰ। ਕਿਸਮਤ ਨੂੰ ਖੇਡੀ ਜਾਵਣ ਦੇ, ਕੌਡੀ ਪਾਉਂਦੀ ਪਾਵਣ ਦੇ।